ਆ ਬਾਈ ਤੁਹਾਨੂੰ ਮੀਟਰ ਤੇ ਨਾ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਵੀ ਰੀਡਿੰਗ ਕਿਵੇਂ ਦੇਖਣੀ ਹੁੰਦੀ ਹੈ। ਆਹ ਲਿਖਿਆ ਪਿਆ ਮੈਨੂੰ ਰੀਡਿੰਗ ਮੇਰੀ ਇਹ ਹੋਣ ਵਾਲੀ ਹੈ ਤਿਰਾਨਵੇਂ ਸੌ ਨੱਬੇ। ਇਹਦੇ ਬੈਕ ਸਾਈਡ ਤੇ ਲਿਖਿਆ ਕੇ ਡਬਲਯੂ ਤੇ ਛੋਟਾ ਅੱਖਰ ਪਾਇਆ ਮਗਰ ਐਚ, ਛੋਟਾ ਐਚ ਪਾਇਆ ਹੋਇਆ। ਇਹਦੇ ਵਿੱਚ ਦਿਸਦਾ ਘੱਟ ਆ ਨਾ, ਸ਼ੀਸ਼ਾ ਹੈ ਖਰਾਬ ਸੀ ਮੀਟਰ ਦਾ। ਆਹ ਰੀਡਿੰਗ ਐਂ ਦੇਖਣੀ ਹੈ, ਦੇਖ ਸਕਦੇ ਹੋ, ਕੇ ਡਬਲਯੂ ਛੋਟਾ ਐਚ। ਇਹ ਤੋਂ ਤੁਸੀਂ ਗਾਂਹ ਕਰ ਸਕਦੇ ਹੋ। ਆਹ ਜਿਹੜੀ ਬਲੈਕ ਕਲਰ ਦੀ ਹੈ ਨਾ, ਕਾਲੇ ਰੰਗ ਦੀ ਜਿਹੜੀ ਮੈਂ ਨੱਪੀ ਜਾਂਦਾ, ਇਹ ਤੋਂ ਗਾਹਾਂ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂ। ਜਿੱਥੇ ਕੇ ਡਬਲਯੂ ਐਚ ਲਿਖਿਆ ਆ ਗਿਆ, ਉੱਥੇ ਰੀਡਿੰਗ ਪਤਾ ਲੱਗਦਾ ਵੀ ਇੰਨੀ ਰੀਡਿੰਗ ਹੁਣ ਚੱਲੀ ਜਾਂਦੀ ਹੈ ਆਪਣੀ। ਇਹ ਤੁਹਾਨੂੰ ਮੈਂ ਤਾਂ ਹੀ ਦਿਖਾ ਰਿਹਾ ਸੀ, ਆਪਣਾ ਬਿੱਲ ਆਇਆ ਪਿਆ ਨਾ ਜਿਹੜਾ, ਤੇ ਉਹਦਾ ਦਿਖਾ ਰਿਹਾ ਸੀ। ਪਹਿਲਾਂ ਆਇਆ ਸੀ ਛੇ ਤਰੀਕ ਨੂੰ ਬਿੱਲ ਤੇ ਹੁਣ ਅੱਜ ਇੱਕ ਤਰੀਕ ਨੂੰ ਆ ਗਿਆ, ਉਹ ਦਿਖਾਉਣਾ ਤੁਹਾਨੂੰ। ਆਹ ਹੈ ਆਪਣਾ ਅੱਜ ਦਾ ਬਿੱਲ, ਆਹ ਤਰੀਕ ਲਿਖੀ ਪਈ ਆ ਇੱਕ ਜੁਲਾਈ ਦੋ ਹਜ਼ਾਰ ਪੱਚੀ। ਆਹ ਇੰਨੀਆਂ ਯੂਨਿਟਾਂ ਮੱਚੀਆਂ ਤਿਰਾਨਵੇਂ ਸੌ ਨੱਬੇ ਤੇ ਆਹ ਪਹਿਲਾਂ ਵਾਲੀਆਂ ਸੀ ਉਨਾਨਵੇਂ ਸੌ ਅੱਸੀ। ਤਿਰਾਨਵੇਂ ਸੌ ਨੱਬੇ ਚੋਂ ਉਨਾਨਵੇਂ ਸੌ ਅੱਸੀ ਕੱਢ ਕੇ ਚਾਰ ਸੌ ਦਸ ਆਹ ਪਈਆਂ। ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਦੋਂ ਇਹ ਬਿੱਲ 'ਤੇ ਚੈੱਕ ਕਰਨਾ ਹੋਵੇ, ਬਿੱਲ ਦਾ ਪਤਾ ਲੱਗ ਜਾਂਦਾ ਵੀ ਇੰਨੀਆਂ ਯੂਨਿਟਾਂ ਮੱਚੀਆਂ ਤੇ ਆਪਣੇ ਅੱਗੇ ਜ਼ੀਰੋ ਆਉਂਦੀ ਹੈ ਨਾ, ਤਾਂ ਕਰਕੇ ਪੁਰਾਣੇ ਮੀਟਰ ਦੀ ਖਪਤ ਲਿਖੀ ਹੈ ਇੱਥੇ, ਉਹ ਵੀ ਉਹ ਲਿਖੀ ਹੈ ਜ਼ੀਰੋ, ਇਹ ਵੀ ਜ਼ੀਰੋ। ਤੇ ਆਹ ਨਿਸ਼ਾਨੀ ਹੈ, ਇਹ 'ਤੇ ਲਿਖਿਆ ਪਿਆ ਨਵੀਂ ਖਪਤ, ਵੀ ਨਵੀਂ ਖਪਤ ਕਿੰਨੀ ਹੋਈ ਹੈ, ਪੁਰਾਣੀ ਖਪਤ ਕਿੰਨੀ ਹੋਈ ਹੈ। ਪੁਰਾਣੀ ਖਪਤ ਤੁਹਾਨੂੰ ਦੱਸ ਹੀ ਦਿੱਤਾ ਉਨਾਨਵੇਂ ਸੌ ਅੱਸੀ ਹੈ, ਨਵੀਂ ਖਪਤ ਆਹ ਹੋਈ ਹੈ ਤੇ ਮੌਜੂਦਾ ਖਪਤ ਸਾਰੀ ਚਾਰ ਸੌ ਦਸ। ਇਹਦੀ ਇੰਨੀਆਂ ਯੂਨਿਟਾਂ ਮੱਚੀਆਂ ਹੋਈਆਂ ਆਪਣੀਆਂ। ਇੱਕ ਤਰੀਕ ਦਾ ਬਿੱਲ ਹੈ, ਆਹ ਸੀਗਾ ਪਹਿਲਾਂ ਵਾਲਾ ਬਿੱਲ। ਇਹ ਇਹ ਐਂ ਆ ਨਾ, ਬਿੱਲ ਦਾ ਐਂ ਹੁੰਦਾ ਜਿਹੜਾ ਦੋ ਦਿਨ ਵੀ ਨਹੀਂ ਕੱਟਦਾ ਇਹ, ਇਹਨਾਂ ਦੀ ਸ਼ਾਹੀ ਜਿਹੀ ਇਹ ਹੁੰਦੀ ਹੈ, ਢਹਿ ਜਾਂਦੀ ਸਾਰੀ। ਆਹ ਪੁਰਾਣਾ ਆਹ ਦਿਸੀ ਜਾਂਦਾ ਤੁਹਾਨੂੰ, ਆਹ ਪੁਰਾਣੀ ਖਪਤ ਸੀ ਮੇਰੀ ਜਿਹੜੀ ਪੰਜਵੇਂ ਮਹੀਨੇ 'ਚ ਆਇਆ ਬਿੱਲ। ਆਹ ਉਦੋਂ ਪਹਿਲਾਂ ਵਾਲੇ ਵੀ ਖਪਤ ਸੀ ਛਿਆਸੀ ਸੌ ਗਿਆਰਾਂ। ਤੇ ਆਹ ਕੁੱਲ ਯੂਨਿਟਾਂ ਸੀਗੀਆਂ, ਕੁੱਲ ਯੂਨਿਟਾਂ ਇੱਥੇ ਢੰਗਾਂ ਪਈਆਂ। ਉਹ ਤੁਹਾਨੂੰ ਮੈਂ ਬੈਕ ਸਾਈਡ 'ਤੇ ਮੈਂ ਨਾਲ ਦੀ ਨਾਲ ਲਿਖ ਦਿੰਦਾ ਨਾ, ਮੈਨੂੰ ਪਤਾ ਲੱਗ ਜਾਂਦਾ ਨਾ, ਇੱਧਰ ਬੈਕ ਸਾਈਡ 'ਤੇ ਲਿਖੀਆਂ ਪਈਆਂ ਆਹ, ਫਿਰ ਮੈਨੂੰ ਪਤਾ ਢਹਿ ਜਾਂਦੀਆਂ ਇਹ। ਆਹ ਤਰੀਕ ਪਾਈ ਪਈ, ਇੰਨੀ ਤਰੀਕ ਨੂੰ ਆਇਆ ਸੀ ਬਿੱਲ, ਆਹ ਚਾਰ ਤਰੀਕ ਨੂੰ ਪੰਜਵੇਂ ਮਹੀਨੇ 'ਚ, ਤੇ ਇੰਨਾ ਸੀਗਾ ਉਹ।
ਆਹ ਲਿਖਿਆ ਪਿਆ, ਆਹ ਲਿਖਿਆ ਪਿਆ ਇੱਥੇ ਪਹਿਲਾਂ ਵੀ ਪਹਿਲਾਂ ਇੰਨੀਆਂ ਸੀ। ਆਹ ਬਾਹਰ ਦਾ ਲਿਖਿਆ ਪਿਆ ਮੀਟਰ ਬਾਹਰ ਦਾ। ਮੇਰੇ ਕੋਲੇ ਦੂਸਰਾ ਮੀਟਰ ਵੀ ਲੱਗਿਆ ਨਾ ਘਰੇ, ਸਬ ਮੀਟਰ ਲੱਗਿਆ, ਉਹ ਵੀ ਤੁਹਾਨੂੰ ਮੈਂ ਦਿਖਾਉਣ ਲੱਗਿਆ, ਤਾਂ ਹੀ ਮੈਂ ਵੀਡੀਓ ਬਣਾ ਰਿਹਾ ਸੀ। ਅਤੇ ਹੁਣ ਵੀ ਮਗਰੋਂ ਇੰਨੀਆਂ ਸੀ ਯੂਨਿਟਾਂ, ਅਤੇ ਫਿਰ ਮੱਚੀਆਂ ਸੀ ਪਿਛਲੇ ਗੇੜੇ ਮੇਰੇ ਤਿੰਨ ਸੌ ਉਣਹੱਤਰ ਯੂਨਿਟਾਂ, ਅਤੇ ਆਹ ਘਰ ਵਾਲੇ ਮੀਟਰ ਦੀਆਂ ਉੱਨੀ ਸੌ ਉਨੱਤੀ ਸੀ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ, ਅਤੇ ਇਹ 'ਤੇ ਵੀ ਨਾਲ ਦੀ ਨਾਲ ਮੈਂ ਹੀ ਲਿਖਤਾ ਵੀ ਫਿਰ ਹੁਣ ਛਾਹੀ ਜੀ ਕੱਲ੍ਹ ਨੂੰ ਇਹਦੀ ਢਹਿ ਜਾਣੀ ਆ, ਅਤੇ ਆਪਾਂ ਇਸ ਕਰਕੇ ਬਣਾ ਰਹੇ ਹਾਂ। ਆਹ ਤਰੀਕ ਲਿਖਤੀ, ਆਹ ਬਾਹਰ ਵਾਲਾ ਮੀਟਰ ਲਿਖਤਾ ਤਰਾਨਵੇਂ ਸੌ ਨੱਬੇ, ਅਤੇ ਪਹਿਲਾਂ ਵਾਲੇ ਇੰਨੇ ਆਏ ਸੀ, ਅਤੇ ਕੁੱਲ ਖਪਤ ਚਾਰ ਸੌ ਦਸ ਆ ਗਈ ਯੂਨਿਟ। ਅਤੇ ਆਹ ਸਬ ਮੀਟਰ ਘਰ ਦਾ ਤੇਈ ਸੌ ਇਕੱਤੀ ਸੀ ਅੱਜ, ਅਤੇ ਉੱਨੀ ਸੌ ਉਨੱਤੀ ਪਹਿਲਾਂ ਸੀ, ਚਾਰ ਸੌ ਦੋ ਮੱਚੀਆਂ ਸੀ। ਆਹ ਦੇਖ, ਆਹ ਮੀਟਰ 'ਤੇ ਵੀ ਇੰਨੀ ਹੈ ਉੱਨੀ ਸੌ ਉਨੱਤੀ, ਅਤੇ ਇਹ 'ਤੇ ਵੀ ਉੱਨੀ ਸੌ ਉਨੱਤੀ। ਅੱਜ ਤੇਈ ਸੌ ਇਕੱਤੀ ਸੀ, ਉਹ ਮੈਂ ਤੁਹਾਨੂੰ ਦਿਖਾਉਣ ਲੱਗਿਆ। ਇਹਨਾਂ ਦਾ ਕੀ ਫਰਕ ਹੈ ਜਿਹੜੇ ਮੀਟਰ ਲੱਗੇ ਹੁੰਦੇ ਆ ਨਾ ਆਪਣੇ। ਆਹ ਸਬ ਮੀਟਰ ਹੈ ਮੈਂ ਘਰੇ ਲਾਇਆ ਜਿਹੜਾ। ਇਹਦਾ ਚੱਕਰ ਕੀ ਹੈ ਨਾ, ਤੇਈ ਸੌ ਇਕੱਤੀ ਸੀ ਉਦੋਂ, ਇਹ ਪੌਣੇ ਬਾਰਾਂ ਵਜੇ ਬਿੱਲ ਆਇਆ, ਮੈਂ ਹੁਣ ਸ਼ਾਮ ਨੂੰ ਬਣਾ ਰਿਹਾ। ਆਹ ਤਾਂ ਯੂਨਿਟ ਖਾ ਗਿਆ ਨਾ ਇੱਕ, ਹੁਣ ਤੇਈ ਸੌ ਬੱਤੀ ਹੋ ਗਿਆ, ਅੱਠ ਪੁਆਇੰਟ ਅੱਠ ਆ ਗਿਆ ਰੀਡਿੰਗ ਵਾਲਾ ਘੁੰਮਣ ਵਾਲਾ ਚੱਕਰ। ਅਤੇ ਉਦੋਂ ਤੇਈ ਸੌ ਇਕੱਤੀ ਸੀ ਇਹ। ਇਹਨੇ ਤਾਂ ਯੂਨਿਟਾਂ ਖਾਧੀਆਂ ਗਈਆਂ ਚਾਰ ਸੌ ਦੋ, ਅਤੇ ਬਾਹਰਲੇ ਮੀਟਰ ਨੇ ਖਾਧੀਆਂ ਚਾਰ ਸੌ ਦਸ ਯੂਨਿਟਾਂ। ਇੰਨਾ ਫਰਕ ਹੈ ਮੀਟਰਾਂ ਦਾ ਵੀ। ਆਹ ਤੁਹਾਨੂੰ ਦਿਖਾ ਰਿਹਾ ਮੈਂ ਅੱਜ ਵਾਲਾ ਮੀਟਰ, ਇਹਨੇ ਚਾਰ ਸੌ ਦਸ ਖਾਧੀਆਂ। ਆਹ ਘਰ ਵਾਲੇ ਮੀਟਰ ਨੇ ਜਿਹੜਾ ਲਿਖਿਆ ਪਿਆ ਥੱਲੇ ਨੀਚੇ, ਇਹਨੇ ਚਾਰ ਸੌ ਦੋ ਖਾਧੀਆਂ। ਆਹ ਦੇਖੋ, ਮੀਟਰ ਉਹ ਵੱਧ ਖਾਂਦਾ ਥੋੜ੍ਹਾ ਜਿਹਾ, ਰੀਡਿੰਗ ਘੁਮਾਉਂਦਾ ਵੱਧ ਹੈ, ਯੂਨਿਟਾਂ ਵੱਧ ਕੱਢਦਾ। ਉਹਨੇ ਯੂਨਿਟਾਂ ਅੱਠ ਯੂਨਿਟਾਂ ਵੱਧ ਕੱਢ ਦਿੱਤੀਆਂ, ਇਹਨੇ ਅੱਠ ਘੱਟ ਕੱਢੀਆਂ। ਇਹ ਆਹ ਸੀ ਮੈਂ ਤੁਹਾਨੂੰ ਜਿਹੜਾ ਦਿਖਾ ਰਿਹਾ ਸਾਹਮਣੇ, ਉਹ ਨਿਸ਼ਾਨੀ ਲੱਗੀ ਪਈ ਮੇਰੇ ਦਿਖ ਰਿਹਾ। ਚਾਰ ਸੌ ਦਸ ਆ ਯੂਨਿਟਾਂ ਇਹਦੀਆਂ, ਅਤੇ ਇਹਦੀਆਂ ਜਿਹੜੀਆਂ ਮੈਂ ਲਿਖਿਆ ਹੋਇਆ ਮਗਰ ਬੈਕ ਸਾਈਡ 'ਤੇ, ਉਹਦੇ ਚਾਰ ਸੌ ਦੋ ਬਣੀਆਂ। ਬਸ ਆਹ ਮੀਟਰ ਜਿਹੜਾ ਲੱਗਿਆ ਆਪਣੇ ਸਬ ਮੀਟਰ, ਇਹਦਾ ਇਹੀ ਫਾਇਦਾ ਹੁੰਦਾ ਆਪਾਂ ਨੂੰ ਲਾਉਣ ਦਾ ਵੀ ਨਹੀਂ ਤਾਂ ਪਤਾ ਲੱਗ ਜਾਂਦਾ ਵੀ ਯੂਨਿਟਾਂ ਤਾਂ ਨਹੀਂ ਵੱਧ ਕੱਢੀ ਜਾਂਦਾ ਬਾਹਰਲਾ ਮੀਟਰ ਹੈ ਜਿਹੜਾ। ਅਤੇ ਨਾਲੇ ਆਪਾਂ ਨਾ ਥੋੜ੍ਹੀ ਕਿਰਸ ਕਰ ਲੈਂਦੇ ਆਪਦੇ ਹਿਸਾਬ ਨਾਲ, ਉਸ ਹਿਸਾਬ ਨਾਲ ਚੱਲੀ ਜਾਂਦੇ ਹਾਂ ਵੀ ਯਾਰ ਆਪਾਂ ਨੂੰ ਹੁਣ ਵੀ ਦੋ ਮਹੀਨਿਆਂ ਦੇ ਵਿੱਚ ਤਿੰਨ ਛੇ ਸੌ ਯੂਨਿਟ ਮੱਚਣ ਆਉਣੀ ਹੁੰਦੀ ਹੈ। ਜਦੋਂ ਆਪਣੀ ਪੰਜ ਸੌ ਯੂਨਿਟ ਮੱਚ ਜੇ, ਜਿਹੜੀ ਮਗਰਲੀ ਲਾਸਟ ਵਾਲੀ ਸੌ ਯੂਨਿਟ ਹੁੰਦੀ ਹੈ, ਉਹ ਆਪਾਂ ਹਿਸਾਬ ਨਾਲ ਮਚਾ ਲੈਂਦੇ ਹਾਂ।
ਹੁਣ ਜੇ ਮਚਾਉਣੀ ਹੋਵੇ ਤਾਂ ਕਿੰਨੀ ਮਚਾਈ ਜਾਵਾਂ, ਇਹ ਤਾਂ ਹੁਣ ਏ ਸੀ ਚੱਲਦਾ, ਹੁਣ ਰਾਤ ਨੂੰ ਵੀ ਚੱਲਦਾ, ਦਿਨੇ ਵੀ ਲਾ ਲੈਂਦੇ ਹਾਂ, ਪਰ ਉਸ ਹਿਸਾਬ ਨਾਲ ਕੰਟਰੋਲ ਕਰਨ ਵਾਸਤੇ ਇਹ ਆਪਣੇ ਕੋਲੇ ਜਿਹੜਾ ਮੀਟਰ ਹੁੰਦਾ ਨਾ, ਕੰਟਰੋਲ ਵਾਸਤੇ ਹੁੰਦਾ ਸਿਰਫ ਇਹ, ਵੀ ਆਪਾਂ ਨੂੰ ਪਤਾ ਲੱਗ ਜੇ। ਬਾਹਰ ਜੇ ਮੀਟਰ ਦੇਖੇ ਜਾਂਦੇ ਆ ਤਾਂ ਅਗਲੇ ਨੂੰ ਐਂ ਹੁੰਦਾ ਕੁੰਡੀ ਲਾਈ ਆ ਖਣੀ ਇਹਨੇ, ਪਤਾ ਨਹੀਂ ਕਿਉਂ ਵਾਰੀ ਵਾਰੀ ਦੇਖ ਕੇ ਜਾਂਦਾ। ਅਤੇ ਉੱਥੇ ਦੇਖਣ ਦੀ ਲੋੜ ਨਹੀਂ, ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ। ਘਰੇ ਮੀਟਰ ਲਾਓ, ਮੈਂ ਆਪਦੇ ਘਰੇ ਹੀ ਲਾਈ ਬੈਠਾ, ਕੀ ਹੈ ਤੁਸੀਂ ਸਮਝੋ ਬਾਹਰ ਲਾਇਆ, ਘਰੇ ਹੀ ਲਾਈ ਹੈ ਇਹ। ਇਹਦੇ ਨਾਲ ਹੀ ਇਹ ਇਹਦੇ ਵਿੱਚੋਂ ਹੀ ਫਿੱਟ ਕਰਿਆ ਉਹਨੇ।